ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸਾਹਿਬ ਸ੍ਰੀ ਚਰਨ ਕਮਲ ਸਾਹਿਬ machhiwara sahib ਵਿਖੇ। ਚਰਨ ਛੋਹ ਪ੍ਰਾਪਤ ਧਰਤੀ ਹੈ ਜੋ ਗੁਰੂ ਗੋਬਿੰਦ ਸਿੰਘ ਜੀ ਦੀ। ਇੱਥੇ ਉਹ ਆਏ ਸਨ ਚਮਕੌਰ ਦੀ ਜੰਗ ਸਮੇਂ। ਇਸ ਸੰਬੰਧੀ ਜੋ ਜਾਣਕਾਰੀ ਸਾਡੇ ਨਾਲ ਇਤਿਹਾਸ ਹੈ, ਉਹ ਸਾਨੂੰ ਇਸ ਮੁੱਖ ਜਿਹੜੇ ਕਥਾਵਾਚਕ ਹਨ ਉਹਨਾਂ ਤੋਂ ਜਾਣਕਾਰੀ ਲਵਾਂਗੇ। ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਆਪਣੇ ਲਖਤੇ ਜਿਗਰ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਦੀਆਂ ਸ਼ਹਾਦਤਾਂ ਦੇ ਉਪਰੰਤ ਸੂਰਬੀਰ ਯੋਧਿਆਂ ਦੇ ਵੀ ਵਾਰੋ-ਵਾਰ ਜਥੇ ਬਣਾ ਕੇ ਮਹਾਰਾਜ ਜੀ ਨੇ 10 ਲੱਖ ਫੌਜ ਦਾ ਮੁਕਾਬਲਾ ਕੀਤਾ ਔਰ ਸਤਿਗੁਰੂ ਰਤੀ ਮਾਤਰ ਵੀ ਡੋਲੇ ਨਹੀਂ। ਜਦੋਂ ਸਤਿਗੁਰੂ ਦਾਤਾਰ ਪਿਤਾ ਨੇ ਆਪ ਤਿਆਰੀ ਕੀਤੀ ਮੈਦਾਨ ਨੇ ਜੰਗ ਵਿੱਚ ਜਾਣ ਦੀ, ਤਾਂ ਖਾਲਸੇ ਨੇ ਪੰਜਾਂ ਪਿਆਰਿਆਂ ਦੇ ਰੂਪ ਵਿੱਚ ਮਹਾਰਾਜ ਜੀ ਨੂੰ ਹੁਕਮ ਕੀਤਾ। ਸਤਿਗੁਰੂ ਗੜ੍ਹੀ ਛੱਡ ਕੇ ਤਾੜੀ ਮਾਰ ਕੇ ਬੜੀ ਗੁਰੂ ਸਵਾਰਿਓ ਦੁਸ਼ਮਣ ਨੂੰ ਵੰਗਾਰ ਪਾ ਕੇ ਸਤਿਗੁਰੂ ਫਿਰ ਗੜ੍ਹੀ ਵਿੱਚੋਂ ਚਾਲੇ ਪਾ ਕੇ ਇਸ ਧਰਤੀ ਤੇ ਪਹੁੰਚੇ ਨੇ। ਸਾਹਮਣੇ ਖੂਹ ਸਾਹਿਬ ਹੈ ਜਿੱਥੋਂ ਸਤਿਗੁਰੂ ਜੀ ਨੇ ਆ ਕੇ ਜਲ ਛਕਿਆ ਔਰ ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਜੰਡ ਸਾਹਿਬ ਦੇ ਹੇਠਾਂ ਸਤਿਗੁਰੂ ਜੀ ਨੇ ਇੱਥੇ ਆਰਾਮ ਕੀਤਾ ਹੈ। ਇੱਥੇ ਹੀ ਸਤਿਗੁਰੂ ਜੀ ਨੂੰ ਵਿਛੜੇ ਹੋਏ ਤਿੰਨ ਸਿੰਘ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਆ ਕੇ ਮਿਲੇ ਨੇ। ਜਦੋਂ ਉਹਨਾਂ ਨੇ ਪਾਤਸ਼ਾਹ ਜੀ ਦੀ ਅਵਸਥਾ ਦੇਖੀ ਹੈ ਕਿ ਜਾਮਾ ਲੀਰੋ ਲੀਰ ਹੈ, ਪੈਰਾਂ ਵਿੱਚ ਸੂਲਾਂ ਚੁੱਭੀਆਂ ਨੇ, ਪੈਰਾਂ ਵਿੱਚੋਂ ਖੂਨ ਸਿੰਮਦਾ ਹੈ, ਸੱਚੇ ਪਾਤਸ਼ਾਹ ਸਤਿਗੁਰੂ ਦਾ ਨੂਰਾਨੀ ਸਰੂਪ ਉਸੇ ਪ੍ਰਕਾਰ ਚੜ੍ਹਦੀ ਕਲਾ ਵਾਲਾ ਹੈ, ਦੀਦਾਰ ਪਾ ਕੇ ਬੇਨਤੀਆਂ ਕੀਤੀਆਂ ਨੇ ਤੇ ਗੁਰੂ ਪਾਤਸ਼ਾਹ ਨੇ ਦੇਖਿਆ ਹੈ ਕਿ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਉਹਨਾਂ ਦਾ ਮਨ ਇੱਕ ਇਸ ਹਿਸਾਬ ਨਾਲ ਵੀ ਬੜੀ ਮੁਸੀਬਤ ਵਿੱਚ, ਕਸ਼ਟ ਵਿੱਚ ਮਨ ਸੀ। ਗੁਰੂ ਜੀ ਨੇ ਉਹਨਾਂ ਦਾ ਮਨ ਹਿਰਦੇ ਦੀ ਜਿਹੜੀ ਹੈ ਭਾਵਨਾ ਔਰ ਉਸ ਨੂੰ ਦੂਰ ਕਰਨ ਵਾਸਤੇ ਆਤਮਿਕ ਅਡੋਲਤਾ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਹੈ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਕਲਗੀਧਰ ਪਾਤਸ਼ਾਹ ਇਸ ਸ਼ਬਦ ਵਿੱਚ ਆਪਣੀ ਆਤਮਿਕ ਅਡੋਲਤਾ ਦਰਸਾ ਰਹੇ ਹਨ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਦਾਤਾਰ ਪਿਤਾ ਦੇ ਅਨੰਨ ਸੇਵਕ ਭਾਈ ਗੁਲਾਬਾ, ਭਾਈ ਪੰਜਾਬਾ, ਉਹਨਾਂ ਦੇ ਮਾਹੀ ਨੇ ਦੂਰ ਤੋਂ ਦੇਖਿਆ ਹੈ ਤੇ ਘਰ ਜਾ ਕੇ ਦੱਸਿਆ ਹੈ ਕਿ ਆਪਣੇ ਬਾਗ ਦੇ ਵਿੱਚ ਕੋਈ ਸੋਹਣੇ ਸੁੰਦਰ ਦਸਤਾਰਿਆਂ ਤੇ ਸਿੱਖੀ ਸਰੂਪ ਵਾਲੇ ਕੁਝ ਸੂਰਬੀਰ ਆਏ ਹਨ।
ਜਦੋਂ ਭਾਈ ਗੁਲਾਬੇ ਪੰਜਾਬੇ ਨੇ ਸੁਣਿਆ ਹੈ, ਉਸੇ ਵੇਲੇ ਉਹ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਇੱਥੇ ਆ ਕੇ ਦੀਦਾਰ ਕਰਦੇ ਹਨ, ਦਰਸ਼ਨ ਕਰਦੇ ਹਨ। ਕਹਿੰਦੇ ਹਨ, ਪਾਤਸ਼ਾਹ ਹੁਣੇ ਘਰ ਚੱਲੋ। ਗੁਰੂ ਜੀ ਕਹਿੰਦੇ, ਨਹੀਂ, ਹੁਣ ਅਸੀਂ ਦਿਨ ਦੇ ਸਮੇਂ ਨਹੀਂ ਜਾ ਸਕਦੇ। ਜਦੋਂ ਸ਼ਾਮ ਨੂੰ ਰਹਿਰਾਸ ਸਾਹਿਬ ਸਾਹਮਣੇ ਖੂਹ ਤੇ ਬੈਠ ਕੇ ਪਾਤਸ਼ਾਹ ਨੇ ਕੀਤੀ ਹੈ, ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਭਾਈ ਗੁਲਾਬੇ ਦੇ ਘਰ ਸਤਿਗੁਰੂ ਨੇ ਜਾ ਕੇ ਨਿਵਾਸ ਕੀਤਾ ਹੈ ਚੁਬਾਰੇ ਵਿੱਚ, ਜਿੱਥੇ ਗੁਰਦੁਆਰਾ ਚੁਬਾਰਾ ਸਾਹਿਬ ਸੁਭਾਏਮਾਨ ਹੈ। ਸਤ ਸੰਗਤ, ਚੁਬਾਰਾ ਸਾਹਿਬ ਵਿੱਚ ਉਹ ਮੱਟ ਦੇ ਦਰਸ਼ਨ ਅੱਜ ਹੁੰਦੇ ਹਨ ਜਿਸ ਵਿੱਚ ਪਾਤਸ਼ਾਹ ਜੀ ਦੇ ਬਸਤਰ ਰੰਗੇ ਗਏ ਸਨ, ਨੀਲੇ ਰੰਗ ਵਿੱਚ ਲਲਾਰੀ ਨੇ ਰੰਗੇ ਸਨ। ਗੁਰੂ ਮਹਾਰਾਜ ਸਤਿਗੁਰੂ ਜੀ ਦੀ ਬਹੁਤ ਸੇਵਾ ਭਾਈ ਪੰਜਾਬੇ ਤੇ ਭਾਈ ਗੁਲਾਬੇ ਨੇ ਕੀਤੀ। ਗੁਰੂ ਜੀ ਨੇ ਇੱਥੇ ਹੀ ਮਾਤਾ ਹਰਦਈ ਨੂੰ ਯਾਦ ਕੀਤਾ। ਉਹਨਾਂ ਨੇ ਹੱਥੀਂ ਬੁਣਿਆ ਹੋਇਆ ਕੱਪੜਾ ਜੋ ਬਸਤਰ ਹੈ ਉਹ ਮਹਾਰਾਜ ਜੀ ਨੂੰ ਆ ਕੇ ਭੇਟ ਕੀਤਾ ਹੈ। ਸਤਿਗੁਰੂ ਨੇ ਉਹਨਾਂ ਨੂੰ ਵੀ ਨਾਮਦਾਨ ਤੇ ਮੁਕਤੀ ਦਾਨ ਬਖਸ਼ ਕੇ ਉਹਨਾਂ ਦਾ ਵੀ ਜੀਵਨ ਸਫਲਾ ਕੀਤਾ ਹੈ। ਇੱਥੋਂ ਹੀ ਫਿਰ ਚੁਬਾਰੇ ਵਿੱਚੋਂ ਘੋੜਿਆਂ ਦੇ ਸੌਦਾਗਰ ਭਾਈ ਗਨੀ ਖਾਂ, ਭਾਈ ਨਬੀ ਖਾਂ ਬੜੇ ਅਦਬ ਨਾਲ ਆਪਣੇ ਘਰ ਗੁਰੂ ਜੀ ਨੂੰ ਪਨਾਹ ਦਿੰਦੇ ਹਨ। ਤੇ ਗੁਰੂ ਸਵਾਰਿਓ, ਉਧਰੋਂ ਪਹਿਰੇ ਸਖਤ ਹੋ ਗਏ ਹਨ, ਸਾਰੇ ਕਿਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਭਾਲ ਹੋ ਰਹੀ ਹੈ, ਕਿਉਂਕਿ ਜਿਸ ਪਿਆਰ ਵਾਲੇ ਸੂਰਬੀਰ ਭਾਈ ਸੰਗਤ ਸਿੰਘ ਨੂੰ ਮਹਾਰਾਜ ਕਲਗੀ ਦੇ ਕੇ ਆਏ ਸਨ ਚਮਕੌਰ ਦੀ ਗੜ੍ਹੀ ਵਿੱਚ, ਉਸ ਸਮੇਂ ਗੁਰੂ ਸਵਾਰੇ ਉਸ ਦਾ ਸੀਸ ਕੱਟ ਕੇ ਜਦੋਂ ਉਹ ਵਜੀਦੇ ਕੋਲ ਸਰਹੰਦ ਲੈ ਕੇ ਗਏ ਹਨ ਤੇ ਉਸ ਸਮੇਂ ਉਹਨਾਂ ਨੇ ਪਛਾਣਿਆ, ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਦਾ ਸੀਸ ਨਹੀਂ ਹੈ, ਤੁਸੀਂ ਕਿਸੇ ਭੁਲੇਖੇ ਵਿੱਚ ਹੋ। ਇਸੇ ਕਰਕੇ ਫਿਰ ਗੁਰੂ ਜੀ ਨੂੰ ਪਕੜਨ ਵਾਸਤੇ ਹੋਰ ਸਖਤੀ ਹੋ ਗਈ ਹੈ। ਤੇ ਗੁਰੂ ਮਹਾਰਾਜ ਸਤਿਗੁਰੂ ਨੂੰ ਉਸ ਸਮੇਂ ਘੋੜਿਆਂ ਦੇ ਸੌਦਾਗਰ ਪਨਾਹ ਦਿੰਦੇ ਹਨ, ਜਦੋਂ ਮਹਾਰਾਜ ਜੀ ਨੂੰ ਪਕੜਨ ਵਾਸਤੇ ਬੜੀ ਸਖਤੀ ਹੋ ਗਈ ਹੈ, ਜਿੰਦਾ ਜਾਂ ਮੁਰਦਾ ਪਕੜੋ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਆਪਣੇ ਘਰ ਉਹਨਾਂ ਨੇ ਥਾਂ ਦਿੱਤੀ ਹੈ। ਭਾਵੇਂ ਘਰ ਘਰ ਤਲਾਸ਼ੀ ਲਈ ਜਾ ਰਹੀ ਸੀ, ਪਰ ਗਨੀ ਖਾਂ ਨਬੀ ਖਾਂ ਜਿਨ੍ਹਾਂ ਨੇ ਆਪਣੇ ਘਰ ਦੇ ਵਿੱਚ ਮਹਾਰਾਜ ਜੀ ਨੂੰ ਰੱਖਿਆ, ਅਗਲੇ ਦਿਨ ਫਿਰ ਬੇਨਤੀ ਕੀਤੀ, ਪਾਤਸ਼ਾਹ ਤੁਸੀਂ ਸਾਡੇ ਉੱਚ ਦੇ ਪੀਰ ਬਣੋ ਤੇ ਤੁਹਾਨੂੰ ਸਤਿਕਾਰ ਨਾਲ ਅਸੀਂ ਅਗਲੇ ਸਫ਼ਰ ਵਿੱਚ ਲੈ ਕੇ ਜਾਈਏ। ਪਾਤਸ਼ਾਹ ਜੀ ਨੇ ਉੱਚ ਦੇ ਪੀਰ ਬਣਨਾ ਪ੍ਰਵਾਨ ਕਰ ਲਿਆ ਹੈ। ਔਰ ਗੁਰੂ ਮਹਾਰਾਜ ਜੀ ਦੇ ਫਿਰ ਉਹ ਬਸਤਰ ਨੀਲੇ ਰੰਗਵਾਏ ਗਏ ਹਨ, ਲਿਲਾਰੀ ਬੁਲਾ ਕੇ ਬਸਤਰ ਸਿਵਾਏ ਗਏ ਹਨ। ਗੁਰੂ ਮਹਾਰਾਜ ਜੀ ਨੇ ਅਤੇ ਸਿੰਘਾਂ ਨੇ ਬਸਤਰ ਨੀਲੇ ਪਹਿਨੇ ਹਨ। ਗੁਰੂ ਜੀ ਉੱਚ ਦੇ ਪੀਰ ਬਣੇ ਹਨ, ਪਲੰਗ ਤੇ ਬਿਰਾਜਮਾਨ ਹੋਏ ਹਨ। ਅਗਲੇ ਸਫ਼ਰ ਵਿੱਚ ਸੱਚੇ ਪਾਤਸ਼ਾਹ ਤੁਰੇ ਹਨ। ਰਸਤੇ ਵਿੱਚ ਦਿਲਾਵਰ ਖਾਂ ਨਾਂ ਦੇ ਥਾਣੇਦਾਰ ਨੇ ਸ਼ਨਾਖਤ ਵਾਸਤੇ ਗੁਰੂ ਮਹਾਰਾਜ ਜੀ ਦੀ ਸਵਾਰੀ ਨੂੰ ਰੋਕਿਆ ਹੈ ਔਰ ਸ਼ਨਾਖਤ ਵਾਸਤੇ ਕਾਜੀ ਬੁਲਾਇਆ ਹੈ, ਜਿਸ ਅਨਾਇਤ ਅਲੀ ਕਾਜੀ ਨੂਰਪੁਰ ਦਾ, ਜਿਸ ਨੇ ਆ ਕੇ ਕਿਹਾ ਇਹ ਤਾਂ ਪੀਰਾਂ ਦੇ ਪੀਰ ਨੇ, ਉੱਚ ਦੇ ਪੀਰ ਨੇ, ਇਹਨਾਂ ਨੂੰ ਅੱਗੇ ਜਾਣ ਦਿਓ। ਇਸ ਤਰ੍ਹਾਂ ਫਿਰ ਸਤਿਗੁਰੂ ਕਿਰਪਾਨ ਭੇਟ ਵਾਲੇ ਅਸਥਾਨ ਤੋਂ ਅਗਲੇ ਸਫ਼ਰ ਵਾਸਤੇ ਗਏ ਹਨ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ machhiwara sahib ਚਰਨ ਪਾਉਣ ਦੀ ਸਾਲਾਨਾ ਯਾਦ ਨੂੰ ਸਮਰਪਿਤ ਹੁੰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਭਾ ਸੁਸਾਇਟੀਆਂ, ਸਮੂਹ ਸੰਗਤਾਂ ਦੇ ਸਹਿਯੋਗ ਨਾਲ ਇਸ ਅਸਥਾਨ ਤੇ ਮਹਾਨ 24 ਦਸੰਬਰ ਨੂੰ ਵਿਸ਼ਾਲ ਸੁੰਦਰ ਦੀਵਾਨ ਸਜਾਏ ਜਾ ਰਹੇ ਹਨ, ਜਿਸ ਵਿੱਚ ਪੰਥ ਪ੍ਰਸਿੱਧ ਕੀਰਤਨੀ ਜਥੇ, ਪ੍ਰਚਾਰਕ ਸਾਹਿਬਾਨ, ਢਾਡੀ ਸਾਹਿਬਾਨ, ਕਵੀਸ਼ਰ ਸਾਹਿਬਾਨ ਅਤੇ ਪੰਥ ਦੀ ਸਿਰਮੌਰ ਸੰਸਥਾ ਦੇ ਪ੍ਰਧਾਨ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ, ਉਹ ਵੀ ਹਾਜ਼ਰੀਆਂ ਭਰਨ ਵਾਸਤੇ ਆ ਰਹੇ ਹਨ ਔਰ ਹਲਕੇ ਦੇ ਸਮੁੱਚੇ ਮੈਂਬਰ ਸਾਹਿਬਾਨ ਹਾਜ਼ਰੀਆਂ ਭਰਨ ਵਾਸਤੇ ਪਹੁੰਚ ਰਹੇ ਹਨ। ਸਨਿਮਰ ਬੇਨਤੀ ਹੈ, 24 ਤਰੀਕ ਨੂੰ, 24 ਦਸੰਬਰ ਨੂੰ ਹਾਜ਼ਰੀਆਂ ਭਰ ਕੇ ਗੁਰੂ ਦਾ ਜਸ ਸਰਵਣ ਕਰੀਏ ਔਰ 25 ਤਰੀਕ ਨੂੰ ਵਿਸ਼ਾਲ ਨਗਰ ਕੀਰਤਨ ਇਸ ਅਸਥਾਨ ਤੋਂ ਸਜਾਏ ਜਾ ਰਹੇ ਹਨ। ਪੰਜ ਪਿਆਰਿਆਂ ਦੀ ਯੋਗ ਅਗਵਾਈ, ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਸ ਅਸਥਾਨ ਤੋਂ ਨਗਰ ਕੀਰਤਨ ਦੀ ਆਰੰਭਤਾ 10:30 ਵਜੇ ਹੋਏਗੀ। ਗੁਰਦੁਆਰਾ ਚੁਬਾਰਾ ਸਾਹਿਬ, ਗੁਰਦੁਆਰਾ ਗਨੀ ਖਾਂ ਨਬੀ ਖਾਂ, ਸਿੰਘ ਸਭਾ ਗੁਰਦੁਆਰਾ, ਗੁਰਦੁਆਰਾ ਭਗਤ ਰਵਿਦਾਸ ਸਾਹਿਬ ਜੀ ਤੋਂ ਹੁੰਦੇ ਹੋਏ ਕਿਰਪਾਨ ਭੇਟ ਤੋਂ ਵਾਪਸੀ ਇਸ ਨਗਰ ਕੀਰਤਨ ਦੀ 25 ਤਰੀਕ ਨੂੰ ਹੋਏਗੀ। ਪਰਿਵਾਰਾਂ ਸਮੇਤ ਹਾਜ਼ਰੀ ਭਰੀਏ। ਦੂਸਰੀ ਬੇਨਤੀ, ਇਹ ਗੁਰੂ ਮਹਾਰਾਜ ਜੀ ਨੇ ਜੋ ਮਿੱਤਰ ਪਿਆਰੇ ਨੂੰ ਸ਼ਬਦ ਉਚਾਰਨ ਕੀਤਾ ਹੈ, ਇਹ ਸ਼ਬਦ ਕਿਸੇ ਵੀ ਤਖਤ ਤੇ ਗਾਇਆ ਜਾਵੇ ਜਾਂ ਪਿਆਰ ਨਾਲ ਆਪਾਂ ਕਿਤੋਂ ਵੀ ਸਰਵਣ ਕਰੀਏ, ਆਪਾਂ ਨੂੰ machhiwara sahib ਚੇਤੇ ਆਉਂਦਾ ਹੈ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਕਿਉਂਕਿ ਕਲਗੀਧਰ ਪਾਤਸ਼ਾਹ ਦਾ ਇਹ ਪਾਵਨ ਪਵਿੱਤਰ ਸ਼ਬਦ ਇੱਕ ਹਿਰਦਾ ਹੈ, ਹਿਰਦੇ ਦੀ ਉਹਨਾਂ ਦੀ ਅਵਸਥਾ ਹੈ। ਗੁਰੂ ਸਵਾਰਿਓ, 23 ਤਰੀਕ ਤੋਂ ਇਸ ਅਸਥਾਨ ਤੇ ਸਾਲਾਨਾ ਜੋੜ ਮੇਲ ਆਰੰਭ ਹੋ ਰਹੇ ਨੇ, ਕਿਉਂਕਿ 23 ਤਰੀਕ ਨੂੰ ਗੁਰਦੁਆਰਾ ਝਾੜ ਸਾਹਿਬ ਤੋਂ ਸੋਹਣੇ ਸੁੰਦਰ ਨਗਰ ਕੀਰਤਨ ਸਜਾਏ ਜਾ ਰਹੇ ਨੇ। machhiwara sahib ਸ਼ਾਮ ਨੂੰ 23 ਤਰੀਕ ਨੂੰ ਸੰਪੂਰਨ ਹੋਣਗੇ। ਧਰਮ ਪ੍ਰਚਾਰ ਕਮੇਟੀ ਅੰਮ੍ਰਿਤਸਰ ਸਾਹਿਬ ਵੱਲੋਂ 23 ਤਰੀਕ ਨੂੰ ਰਾਤਰੀ ਦੇ ਸਮੇਂ ਧਾਰਮਿਕ ਫਿਲਮਾਂ ਦਿਖਾਈਆਂ ਜਾਣਗੀਆਂ। ਔਰ ਗੁਰੂ ਸਵਾਰਿਓ, ਇਸ ਅਸਥਾਨ ਤੇ ਮਹਾਨ ਇਹ ਜੋ ਸਾਲਾਨਾ ਜੋੜ ਮੇਲ ਹਨ, ਆਓ ਹਾਜ਼ਰੀਆਂ ਭਰੀਏ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਦਿੱਤੇ ਹੋਏ ਫਲਸਫੇ ਨਾਲ ਜੁੜੀਏ, ਬਾਣੀ ਤੇ ਬਾਣੇ ਦੇ ਧਾਰਨੀ ਹੋਈਏ। ਚੈਨਲ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਹੈ ਜੋ ਸਤਿਗੁਰੂ ਦੇ ਘਰ ਦੀਆਂ ਕਥਾ ਕਹਾਣੀਆਂ ਦਰਸ਼ਕਾਂ ਤੱਕ, ਸਰੋਤਿਆਂ ਤੱਕ ਲੈ ਕੇ ਜਾਂਦੇ ਹਨ। ਮੇਰੀਆਂ ਭੁੱਲਾਂ ਖਿਮਾ ਕਰ ਦੇਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਹੈੱਡ ਗ੍ਰੰਥੀ ਸ੍ਰੀ ਚਰਨ ਕਮਲ ਸਾਹਿਬ ਤੋਂ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ, ਜੋ ਸਾਲਾਨਾ ਜੋੜ ਮੇਲਾ ਆ ਰਿਹਾ ਉਸ ਸੰਬੰਧੀ। ਮੈਂ ਦਿਨੇਸ਼ ਭਾਰਦਵਾਜ, machhiwara sahib.